ਅਗਲੀ ਜਿਹੜੀ ਹਰਜੋਤ ਸਿੰਘ ਜੀ ਗੱਲ ਕਰਦੇ ਜਾਈਏ, YouTube ਜਿਹੜੀ ਆ ਉਹ 24.5 ਮਿਲੀਅਨ ਡਾਲਰ ਦੇਵੇਗੀ ਟਰੰਪ ਹੁਣਾਂ ਨੂੰ, ਜਿਹੜਾ ਉਹਨਾਂ ਨੇ ਇੱਕ ਲਾਸੂਟ ਉਹਨਾਂ ਉਲਟ ਹੋਇਆ ਸੀਗਾ, ਉਸ ਨੂੰ ਉਹਨਾਂ ਨੇ ਸੈਟਲ ਕਰ ਲਿਆ ਆ। ਕੋਰਟ ਦੀ ਜਿਹੜੀ ਰੂਲਿੰਗ ਆ ਉਹ ਇਸ ਬਾਬਤ ਇਹ ਦੱਸ ਰਹੀ ਆ। YouTube ਨੇ ਟਰੰਪ ਹੁਣਾਂ ਦਾ ਜਿਹੜਾ ਸੀਗਾ ਅਕਾਊਂਟ, ਉਸ ਨੂੰ ਸਸਪੈਂਡ ਜਿਹੜਾ ਉਹ ਕਰ ਦਿੱਤਾ ਸੀਗਾ। ਫਾਈਲਿੰਗ ਦੇ ਵਿੱਚ ਇਹ ਦੱਸਿਆ ਗਿਆ ਵੀ 24.5 ਮਿਲੀਅਨ ਡਾਲਰ ਚੋਂ 22 ਮਿਲੀਅਨ ਡਾਲਰ ਜਿਹੜਾ ਟਰੰਪ ਹੁਣਾਂ ਨੇ ਵਾਈਟ ਹਾਊਸ ਦਾ ਜਿਹੜਾ ਸਟੇਟ ਬਾਲ ਰੂਮ ਆ, ਉਸ ਦੀ ਕੰਸਟਰਕਸ਼ਨ ਦੇ ਵਿੱਚ ਜਿਹੜੇ ਉਹਨਾਂ ਨੇ ਪਾਉਣੇ ਆ, ਅਤੇ ਟੈਕਸ ਐਗਜ਼ੈਂਪਟ ਐਂਟੀਟੀ ਜਿਹੜੀ ਬਣਾਈ ਗਈ ਆ Trust for the National Mall, ਉਹਦੇ ਵਿੱਚ ਕਹਿੰਦੇ ਵੀ ਇਹ ਮਨੀ ਜਾਊਗੀ। ਇਸ ਦੇ ਵਿੱਚ ਜਿਹੜੇ ਹੋਰ 2.5 ਮਿਲੀਅਨ ਡਾਲਰ ਆ, ਹੋਰ ਜਿਹੜੇ ਪਲੈਂਟਿਫ ਆ, ਜਿਨ੍ਹਾਂ 'ਚ ਅਮਰੀਕਨ ਕੰਜ਼ਰਵੇਟਿਵ ਯੂਨੀਅਨ, ਐਂਡਰਿਊ ਬਗਿਆਨੀ, ਐਸਟਨ ਫਲੈਚਰ, ਮਾਇਰੀਸ ਵਰੋਨਿਕਾ, ਜੀਨ ਲੂਇਜ਼, ਫਰੈਂਕ ਵੈਲੈਂਟੀਨ, ਕੈਲੀ ਵਿਕਟਰੀ, ਨਿਓਮੀ ਵੋਲਫ ਨੂੰ ਜਿਹੜੇ ਆ ਉਹਨਾਂ ਵਿੱਚ ਵੰਡੇ ਜਿਹੜੇ ਉਹ ਜਾਣਗੇ। ਸਪੋਕਸਪਰਸਨ ਜਿਹੜੇ ਗੂਗਲ ਦੇ ਲਈ ਆ, ਜੋ ਓਨ ਕਰਦੇ ਨੇ YouTube ਨੂੰ, ਉਹਨਾਂ ਨੇ ਜਿਹੜਾ ਆ ਇਸ ਦੇ ਵਿੱਚ ਇਹ ਜਾਣਕਾਰੀ ਦਿੱਤੀ ਆ। 6 ਜਨਵਰੀ 2021 ਦੀ ਹਿੰਸਾ ਵਾਲੇ ਦਿਨ ਤੋਂ ਬਾਅਦ ਚ YouTube ਨੇ ਟਰੰਪ ਹੁਣਾਂ ਦਾ ਜਿਹੜਾ ਅਕਾਊਂਟ ਆ ਉਹ ਸਸਪੈਂਡ ਕਰ ਦਿੱਤਾ ਸੀ। ਉਸ ਟਾਈਮ ਦੇ ਉੱਤੇ ਉਹਨਾਂ ਨੇ ਆਖਿਆ ਸੀਗਾ ਵੀ ਇਹਨਾਂ ਦੀ ਜਿਹੜੀ ਵੀਡੀਓ ਆ, ਉਸ ਜਿਹੜੀ ਅਪਲੋਡਡ ਵੀਡੀਓ ਆ, ਉਸ ਨੇ ਵਾਇਲੇਟ ਕੀਤੀ ਆ ਪਾਲਿਸੀ ਇਨਸਾਈਟਿੰਗ ਵਾਇਲੈਂਸ ਜਿਹੜੀ ਉਹ ਵਾਲੀ। ਟਰੰਪ ਹੁਣਾਂ ਦਾ ਚੈਨਲ ਉਸ ਤੋਂ 2 ਸਾਲ ਬਾਅਦ ਦੇ ਵਿੱਚ ਰਿਸਟੋਰ ਕਰ ਦਿੱਤਾ ਗਿਆ ਸੀਗਾ। ਉਹਨਾਂ ਨੇ ਕਿਹਾ ਸੀਗਾ ਵੀ ਵੋਟਰਸ ਨੇ ਇਹ ਜਿਹੜਾ ਆਖਿਆ ਆ ਵੀ ਇਹ ਜਿੱਤੇ ਨੇ, ਇਹ ਪ੍ਰੈਜ਼ੀਡੈਂਟ ਆ, ਤੇ ਅਸੀਂ ਇਸ ਦੇ ਵਿੱਚ ਅੜਿੱਕਾ ਜਿਹੜਾ ਉਹ ਨਹੀਂ ਆਵਾਂਗੇ। ਟਰੰਪ ਹੁਣਾਂ ਦਾ ਲਾਸੂਟ ਇਹ ਸੀਗਾ ਵੀ YouTube ਨੇ ਉਹਨਾਂ ਨੂੰ ਰੋਕਿਆ ਆ ਐਕਸਰਸਾਈਜ਼ ਕਰਨ ਨੂੰ ਜਿਹੜਾ ਸੰਵਿਧਾਨਿਕ ਹੱਕ ਹੈਗਾ ਆ ਫ੍ਰੀ ਸਪੀਚ ਦਾ, ਜਦ ਉਹਨਾਂ ਨੂੰ ਇਨਡੈਫੀਨੇਟਲੀ ਬੈਨ ਕਰ ਦਿੱਤਾ ਗਿਆ ਸੀਗਾ ਪਲੇਟਫਾਰਮ ਤੋਂ, ਤੇ ਇਵੈਂਚੁਅਲੀ ਉਹਨਾਂ ਨੇ ਲਾਸੂਟ ਸੈਟਲ ਕਰਕੇ 24.5 ਮਿਲੀਅਨ ਡਾਲਰ ਜਿਹੜਾ ਉਹ ਦੇਣ ਦੀ ਰਜ਼ਾਮੰਦੀ ਪ੍ਰਗਟਾ ਦਿੱਤੀ ਆ।